ਜੀ, ਕੀ ਨਾਂ ਜੀ?
ਹਾਂਜੀ, ਜਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦਿਉਣ ਜੀ।
ਤੇ ਕੀ ਮਾਮਲਾ, ਤੁਸੀਂ ਇੱਥੇ ਬਾਬਾ ਫਰੀਦ ਗਰੁੱਪ ਆਫ ਇੰਸਟੀਚਿਊਟ ਦੇ ਅੱਗੇ ਖੜੇ ਹੋ, ਕੀ ਮਾਮਲਾ?
ਸਾਡਾ ਇਕੱਠੇ ਹੋਣ ਦਾ ਸਾਡਾ ਮਕਸਦ ਇਹ ਹੈ ਜੀ, ਸਾਡਾ 32,500 ਐਲ ਮਹਿੰਦਰ ਮੋਘੇ ਦਾ ਕੰਮ ਚੱਲ ਰਿਹਾ ਸੀ।
ਹਾਂਜੀ।
ਜੋ ਕਿ ਵਧੀਆ ਚੱਲਦਾ ਚੱਲਦਾ ਜਨਵਰੀ ਦੀ ਇੱਥੋਂ ਸੜਕ ਦੇ ਨੇੜੇ ਆ ਲੱਗਿਆ।
ਠੀਕ ਹੈ।
ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਵੀ ਠੇਕੇਦਾਰ ਨੇ ਜਾਂ ਮਹਿਕਮੇ ਨੇ ਸਾਡੇ ਕੋਲ ਝੂਠ ਬੋਲਿਆ ਕਿਵੇਂ ਹੈ ਵੀ ਲੇਬਰ ਜਾ ਰਹੀ ਹੈ। ਚਲੋ ਅਸੀਂ ਕਿਹਾ ਲੇਬਰ ਬਦਲ ਕੇ ਆਉਣੀ ਹੋਊਗੀ, ਤੇ ਪਰ ਲੇਬਰ ਬਦਲ ਕੇ ਆਈ ਨਹੀਂ। ਹੌਲੀ ਹੌਲੀ ਪਤਾ ਲੱਗਿਆ ਵੀ ਕਾਲਜ ਵਾਲਿਆਂ ਨੇ ਕੁਝ ਪਾਈਪਲਾਈਨ ਦੀ ਕੋਈ ਐਪਲੀਕੇਸ਼ਨ ਦਿੱਤੀ ਹੋਈ ਹੈ।
ਅੱਛਾ।
ਜਦੋਂ ਪਿੱਛੇ ਤੋਂ ਖਾਲਾ ਬਣ ਕੇ ਆ ਗਿਆ, ਇਹ ਸੰਨ ਦੇ ਵਿੱਚ ਪਾਈਪਲਾਈਨ ਤਾਂ ਪੈ ਨਹੀਂ ਸਕਦੀ। ਤੇ ਜਦੋਂ ਸੰਨ 'ਚ ਪਾਈਪਲਾਈਨ ਪੈ ਨਹੀਂ ਸਕਦੀ, ਅਸੀਂ ਇਹਨੂੰ ਇੱਕ ਦੋ ਵਾਰੀ ਕਾਲਜ ਵਾਲਿਆਂ ਨੂੰ ਆ ਕੇ ਮਿਲੇ, ਸਮਝਾਇਆ। ਸਾਡਾ ਇਸੇ ਸਮਝਾਉਣ ਦੇ ਵਿੱਚ 2-2.5 ਮਹੀਨੇ ਲੰਘ ਗਏ। ਚਲੋ ਇਹ ਸਮਝ ਗਏ ਵੀ ਚਲੋ ਪਾਈਪਲਾਈਨ ਆਪਾਂ ਨਹੀਂ ਪਾਉਂਦੇ, ਤੁਹਾਡੇ ਸਹਿਮਤ ਨਾਲ ਖਾਲ ਬਣਾ ਲੈਂਦੇ ਹਾਂ।
ਠੀਕ।
ਪਰ ਹੁਣ ਲਗਾਤਾਰ ਸਾਨੂੰ 1.5 ਮਹੀਨਾ ਹੋ ਗਿਆ, ਅਸੀਂ ਮਹਿਕਮੇ ਕੋਲੇ ਜਾਂਦੇ, ਨਾ ਮਹਿਕਮਾ ਸੁਣਵਾਈ ਕਰਦਾ ਹੈ। ਇਹ ਨਹੀਂ ਪਤਾ ਲੱਗਦਾ ਵੀ ਕਿਹਦੀ ਸਿਫਾਰਸ਼ ਆ, ਕਿਹਦੀ ਦਾਅ ਹੈ, ਵੀ ਸਾਡਾ ਇਹ ਖਾਲ ਕਿਉਂ ਰੋਕਿਆ ਗਿਆ, ਬਣ ਨਹੀਂ ਰਿਹਾ।
ਕਿੰਨਾ ਟਾਈਮ ਹੋ ਗਿਆ ਬੰਦ ਹੋਏ ਨੂੰ?
ਇਹ ਬੰਦ ਹੋਏ ਨੂੰ ਘੱਟੋ ਘੱਟ 6 ਮਹੀਨੇ ਹੋ ਗਏ, ਇੱਥੋਂ ਪਾਣੀ ਨਹੀਂ ਕ੍ਰਾਸ ਹੋਇਆ। 6 ਮਹੀਨੇ ਪਾਣੀ ਬੰਦ ਹੋ ਗਏ, ਜਿਹੜੇ ਖੇਤਾਂ ਵਾਲੇ ਘਰ ਹੈ ਉਹ ਪੀਣ ਨੂੰ ਵੀ ਤਰਸੇ ਪਏ।
ਕਿੰਨਾ ਜਿਹੜਾ ਰਕਬਾ, ਕਿੰਨਾ ਇਦੂੰ ਅੱਗੇ ਕਿਸਾਨ ਆ, ਇਹ ਸਾਰੇ ਕਿੰਨੇ ਹੋਣਗੇ ਇਹਦੇ 'ਚ ਸਾਂਝੀਦਾਰ?
ਇੱਦੋਂ ਅੱਗੇ ਰਕਬਾ ਤੁਸੀਂ ਇਹ ਮੰਨੋ 32,500 ਐਲ ਮਹਿੰਦਰ ਮੋਘੇ ਦਾ ਚੌਥਾ ਹਿੱਸਾ ਰਕਬਾ ਅੱਗੇ ਆ, ਜਿਹਦਾ ਪਾਣੀ ਬੰਦ ਹੋਏ ਨੂੰ 6 ਮਹੀਨੇ ਹੋ ਗਏ ਅੱਜ। ਚਲੋ ਪਿੱਛੇ ਕੱਸੀ ਬਣ ਗਈ ਸੀ, ਲੋਕਾਂ ਨੇ ਉਡੀਕਿਆ ਵੀ ਚਲੋ 40 ਸਾਲਾਂ ਬਾਅਦ ਖਾਲ ਬਣ ਰਿਹਾ, 6 ਮਹੀਨੇ ਸਾਰ ਲਾਂਗੇ, ਪਰ ਆ 3-4 ਮਹੀਨੇ ਨੂੰ ਕੰਮ ਬੰਦ ਹੋਏ ਨੂੰ ਹੋ ਗਏ। ਇਹ ਨਹੀਂ ਪਤਾ ਲੱਗ ਰਿਹਾ ਵੀ ਕਾਲਜ ਵਾਲਿਆਂ ਨੇ ਕਰਾਇਆ ਕਿ ਮਹਿਕਮੇ ਨੇ ਕਰਾਇਆ, ਕੀ ਕਾਰਨ ਹੈ?
ਤੇ ਤੁਸੀਂ ਇਹਨਾਂ ਨਾਲ ਕੋਈ ਗੱਲ ਕੀਤੀ ਹੈ ਇਸ ਸਮੇਂ ਦੌਰਾਨ?
ਇਹਨਾਂ ਨਾਲ ਗੱਲ ਕੀਤੀ ਏ, ਇਹਨਾਂ ਨੂੰ ਬਹੁਤ ਸਮਝਾ ਸਮਝੂ ਕੇ ਅਸੀਂ ਕੀਤਾ, 2 ਮਹੀਨੇ 2.5 ਮਹੀਨੇ ਲਾਤੇ ਵੀ ਸਾਨੂੰ ਖਾਲ ਬਣਾ ਲੈਣ ਦਿਓ, ਸਾਡੀ ਜਗ੍ਹਾ ਵੀ ਤੁਸੀਂ ਕਵਰ ਕਰੀ ਬੈਠੇ ਹੋ, ਅਸੀਂ ਤੁਹਾਨੂੰ ਕਦੇ ਰੋਕਿਆ ਨਹੀਂ।
ਨਹੀਂ, ਜਗ੍ਹਾ ਕਿਵੇਂ?
ਜਗ੍ਹਾ 5-5 ਫੁੱਟ ਜਗ੍ਹਾ ਖਾਲ ਦੀ ਪਾਸੇ ਹੈ। ਇਹਨਾਂ ਦੀ ਉਹ ਜਿਹੜਾ ਕਮਰਾ ਪਾਇਆ ਹੋਇਆ ਉਹ ਜਗ੍ਹਾ ਦੇ ਉੱਤੇ ਹੈ।
ਅੱਛਾ। ਨਹੀਂ, ਜਿਹੜਾ ਇਹ ਖਾਲ ਆ ਹੁਣ ਕ੍ਰਾਸ ਕਰਦਾ ਕਾਲਜ ਨੂੰ?
ਹਾਂ, ਕ੍ਰਾਸ ਕਰਦਾ ਇਹ। ਇਹ ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਅੱਜ ਕਹਿੰਦੇ ਅੱਜ ਲੇਬਰ ਆਉਂਦੀ ਹੈ, ਕੱਲ ਨੂੰ ਆਉਂਦੀ ਹੈ, ਅੱਜ ਆਉਂਦੀ ਹੈ। ਹੁਣ ਝੋਨੇ ਦਾ ਐਤਕੀ ਤਰੀਕ ਮਾਨ ਸਾਹਿਬ ਨੇ ਕਰਤੀ 10 ਦਿਨ ਪਹਿਲਾਂ ਪੰਜਾਬ ਸਰਕਾਰ ਨੇ, ਵੀ 1 ਮਹੀਨਾ ਰਹਿ ਗਿਆ ਝੋਨੇ ਲੱਗਣ 'ਚ, ਤੇ ਜੇ ਕੰਮ ਚੱਲੂਗਾ ਕਦੋਂ ਬਣੂਗਾ, ਕਦੋਂ ਅਸੀਂ ਝੋਨੇ ਨੂੰ ਪਾਣੀ ਲਾਵਾਂਗੇ।
ਹਾਂ ਹਾਂ।
ਇਹ ਸਾਨੂੰ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਹੈ ਵੀ ਇੱਕ ਤਾਂ ਬੰਨ ਮਾਰਿਆ ਹੋਇਆ ਵੀ ਚਲੋ ਪਾਣੀ ਤੇ ਵਗਾ ਲਈਏ, ਥੋੜਾ ਘਣਾ ਪੀਣ ਨੂੰ ਨੀਰੇ ਚਾਰੇ ਨੂੰ ਉੱਪਰ ਦਾ ਹੋ ਜੇ।
ਹੂੰ ਹੂੰ
ਮੇਨ ਕਾਰਨ ਇਹ ਵੀ ਇੱਥੇ ਹੁਣ ਇਕੱਠੇ ਹੋਣ ਦਾ ਵੀ ਇਕੱਠੇ ਹੋ ਕੇ ਇੱਥੇ ਜਾਂ ਤਾਂ ਕੋਈ ਕਾਲਜ ਦਾ ਆਪਾਂ ਗੇਟ ਤੇ ਬੈਠੀਏ, ਜੇ ਇਹ ਆ ਕੇ ਦੱਸਣ ਵੀ ਕਾਰਨ ਕੀ ਹੈ।
ਹੂੰ।
ਜਦੋਂ ਇੱਥੇ ਇਹ ਇੱਕ ਫੋਨ ਤੇ ਮੰਤਰੀ ਨੂੰ ਬੁਲਾ ਸਕਦੇ ਆ, ਤੇ ਇਹ ਕੰਮ ਕਿਉਂ ਨਹੀਂ ਸਟਾਰਟ ਕਰਵਾ ਸਕਦੇ?
ਅੱਜ ਤੁਸੀਂ ਇਕੱਠੇ ਹੋਏ ਆ ਤੇ ਅਗਲਾ ਕੋਈ ਐਕਸ਼ਨ ਕਰ ਸਕਦੇ ਹੋ ਵੀ ਜੇ ਕੋਈ ਮੰਨ ਲਓ ਨਾ ਤੁਹਾਡੀ ਸੁਣਵਾਈ ਹੋਈ ਤਾਂ?
ਨਹੀਂ, ਨਾ ਸਾਡੀ ਸੁਣਵਾਈ ਹੋਈ ਤਾਂ ਫਿਰ ਅਸੀਂ ਐਕਸ਼ਨ ਤਾਂ ਕਰਾਂਗੇ।
ਹੂੰ।
ਪਹਿਲਾਂ ਤਾਂ ਅਸੀਂ ਐਕਸ਼ਨ ਇਹ ਕਰਾਂਗੇ ਵੀ ਇਹਦੀ ਪਾਣੀ ਵਗਾਉਣੇ ਆ, ਇਹਦੇ ਕੱਚੇ ਵੀ ਬੰਨ ਕੱਢਦੇ ਆ।
ਠੀਕ ਹੈ।
ਫਿਰ ਅਗਲਾ ਐਕਸ਼ਨ ਇਹ ਆ ਵੀ ਫਿਰ ਅਸੀਂ ਸਾਰੇ ਖੜੇ ਹਿੱਸੇਦਾਰ, ਅਸੀਂ ਥਾਂ ਵੀ ਛੁਡਵਾਵਾਂਗੇ ਕਾਲਜ ਤੋਂ।
ਹਾਂ। ਕਿੰਨੇ ਹਿੱਸੇਦਾਰ ਹੋਣਗੇ ਪੂਰੇ?
ਇਹਦੇ 2200 ਰਕਬਾ ਹੈ, 2200 ਰਕਬੇ 'ਚ ਚੌਥਾ ਹਿੱਸਾ ਲਾ ਲਓ ਤੁਸੀਂ, 500-600 ਏਕੜ ਦਾ ਰਕਬਾ ਇੱਧਰ ਰਹਿੰਦਾ ਕਾਲਜ ਤੋਂ ਪਾਰ, ਜਿਹੜਾ ਬੇਦੀ ਪਾਣੀ ਹੋ ਕੇ ਜਾਂਦਾ।
ਅੱਛਾ। ਹਾਂਜੀ, ਤੁਹਾਡਾ ਕੀ ਨਾਂ ਜੀ? ਤੁਸੀਂ ਮੈਨੂੰ ਲੱਗਦਾ ਮੀਟਿੰਗ ਵੀ ਇਹਨਾਂ ਦੀ ਹੋਈ ਸੀ, ਉਹਦੇ ਮੀਟਿੰਗਾਂ 'ਚ ਵੀ ਸੀਗੇ ਤੁਸੀਂ, ਕੀ ਉਦੋਂ ਗੱਲਬਾਤ ਹੋਈ ਸੀ ਇਸ ਗੱਲ 'ਚ?
ਉਹ ਖਾਲ ਦੀ ਹੋਈ ਸੀ।
ਅੱਛਾ, ਨਹੀਂ ਉਹ ਤੁਸੀਂ ਆਂਹਦੇ ਸੀ ਇਹਨਾਂ ਨੇ ਵਾਪਸ ਕਹਿੰਦੇ ਸੀ ਕਿ ਤੁਸੀਂ ਵਾਪਸ ਲੈ ਲਓ ਤੇ ਅਸੀਂ ਹਾਂ।
ਕੇਸ ਵਾਪਸ ਲੈ ਲਿਆ ਹੁਣ। ਇਹ ਖਾਲ ਬਣ ਗਿਆ।
ਤੇ ਇਹਨਾਂ ਨੇ ਤੁਸੀਂ ਦੱਸ ਰਹੇ ਸੀ ਵੀ ਇਧਰੋਂ ਕਾਲਜ ਵੱਲੋਂ ਕੋਈ ਤਾਂਹ ਤੱਕ ਸਿਫਾਰਸ਼ਾਂ ਪਵਾਈਆਂ ਜਾ ਰਹੀਆਂ ਸੀ।
ਪਵਾਈਆਂ ਇਹਨਾਂ ਨੇ।
ਹਾਂ।
ਮੰਤਰੀਆਂ ਨੇ ਸਿਫਾਰਸ਼ਾਂ ਪਾਈਆਂ।
ਅੱਛਾ, ਹੁਣ ਫਿਰ ਕਿਵੇਂ ਲੱਗਦਾ ਵੀ ਕੀ ਹੋਊਗਾ ਇਹਦਾ, ਕੀ ਹੋਣਾ ਚਾਹੀਦਾ?
ਹੁਣ ਇਹ ਤਾਂ ਮਹਿਕਮੇ ਦੀ ਗੱਲ ਆ।
ਮਹਿਕਮੇ ਨੇ ਤੁਹਾਨੂੰ ਬੁਲਾਇਆ ਇਹ ਤੋਂ ਬਾਅਦ ਕਿਤੇ?
ਨਹੀਂ, ਹੁਣ ਨਹੀਂ ਬੁਲਾਇਆ।
ਬੁਲਾਇਆ ਨਹੀਂ।
ਮਹਿਕਮੇ ਕੋਲ ਤਾਂ ਆਪਾਂ ਬਹੁਤ ਵਾਰੀ ਜਾਏ, ਮਹਿਕਮੇ ਕੋਲੇ ਤਾਂ ਬਹੁਤ ਵਾਰੀ ਜਾਏ।
ਚੁੱਪ ਬਾਈ ਥੋੜ੍ਹਾ।
ਜਦੋਂ ਆਪਾਂ ਨੂੰ ਮਹਿਕਮਾ ਕਹਿੰਦੇ ਵੀ ਅੱਜ ਲੇਬਰ ਆਉਂਦੀ, ਕੱਲ੍ਹ ਆਉਂਦੀ ਹੈ, ਆਪਾਂ ਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਜਿੱਦਣ ਆਪਾਂ ਨੂੰ ਐਕਸੀਅਨ ਸਾਹਿਬ ਨੇ 15 ਦਿਨਾਂ ਦਾ ਟਾਈਮ ਦਿੱਤਾ ਸੀ, 15 ਦਿਨਾਂ ਦੇ ਵਿੱਚ ਤੁਹਾਡਾ ਕੰਮ ਚੱਲ ਪਊਗਾ।
ਇਹ ਕਿੰਨਾ ਟਾਈਮ ਹੋ ਗਿਆ 15 ਦਿਨਾਂ?
15 ਦਿਨਾਂ ਤੋਂ ਬਾਅਦ ਵੀ 20 ਦਿਨ ਹੋ ਗਏ ਟੱਪੇ ਨੂੰ।
20 ਦਿਨ ਟੱਪ ਗਏ।
20 ਦਿਨ ਟੱਪ ਗਏ, ਸਾਡੇ 2 ਮਹੀਨੇ ਪਹਿਲਾਂ ਲੇਟ ਹੋ ਗਏ।
ਹਾਂ।
ਇਸੇ ਕਾਰਨ ਜੀ।
ਇਹਦੀ ਕੋਈ ਜਿਵੇਂ ਕੋਈ ਆ ਜਿਹੜੀ ਲੜਾਈ ਲੜਨ ਦੀ ਕੋਈ ਕਮੇਟੀ ਵਗੈਰਾ ਵੀ ਬਣਾਉਣੇ ਆ ਕਿਸਾਨਾਂ ਦੇ, ਕਿਵੇਂ ਕਰਿਆ ਕੁਛ?
ਕਮੇਟੀ ਮੋਗੇ ਦੀ ਬਣੀ ਹੋਈ ਹੈ, ਰਜਿਸਟਰਡ ਕਮੇਟੀ ਹੋਈ ਹੈ।
ਹਾਂ।
ਮੋਗੇ ਦੀ ਬਣੀ ਹੋਈ ਹੈ, 10 ਮੈਂਬਰੀ ਕਮੇਟੀ ਬਕਾਇਦਾ ਰਜਿਸਟਰਡ ਹੋਈ ਹੋਈ ਹੈ।
ਇਹ ਜਿਹੜਾ ਪਿੱਛੇ ਤੋਂ ਖਾਲ ਆਉਂਦਾ, ਇਹ ਕਿੰਨਾ ਨੰਬਰ ਦੱਸਿਆ ਜੀ ਤੁਸੀਂ ਤੇ ਕਿਹੜਾ ਇਹ ਮਾਈਨਰ ਆ?
ਦਿਉਣ ਮਾਈਨਰ 32500 ਐਲ।
32500 ਐਲ।
ਹਾਂ।
ਤੇ ਟੋਟਲ ਜਿਹੜੀ ਉੱਥੋਂ ਮੋਘੇ ਤੋਂ ਲੈ ਕੇ ਕਿੰਨਾ ਰਕਬਾ ਹੋਊਗਾ ਸਾਰਾ ਜੀ?
2200 ਏਕੜ ਦਾ।
2200 ਏਕੜ ਦਾ।
ਮੋਘੇ ਤੇ।
ਤੇ ਹੁਣ ਜਿਹੜਾ ਇੱਧਰਲੇ ਪਾਸੇ ਜਿਹੜਾ ਤੁਸੀਂ ਦੱਸਿਆ ਵੀ ਇਹ ਪਾਣੀ ਤਾਂ ਗਿਆ ਹੀ ਨਹੀਂ, ਆਹ ਫਸਲਾਂ ਵੀ ਮੰਨ ਲਓ ਆਹ ਕਣਕ ਦੀ ਫਸਲ ਤੋਂ ਲੈ ਕੇ ਵੀ
ਇੱਕ ਪਾਣੀ ਵੀ ਨਹੀਂ ਲੱਗਿਆ। ਚਲੋ ਕੁਦਰਤੀ ਦੋ ਮੀਂਹ ਪੈ ਗਏ, ਕਣਕਾਂ ਠੀਕ ਹੋ ਗਈਆਂ, ਪਰ ਨੀਰੇ ਚਾਰਿਆਂ ਦਾ ਦੇਖੋ ਜਾ ਕੇ, ਬਹੁਤ ਬੁਰਾ ਹਾਲ ਹੈ। ਇਹ ਬਜ਼ੁਰਗਾਂ ਦਾ ਖੇਤ 'ਚ ਘਰ ਆ, ਉਹ ਪੀਣ ਨੂੰ ਵੀ ਤਰਸੇ ਪਏ ਆ, ਪਸ਼ੂਆਂ ਨੂੰ ਪਾਣੀ, ਪਸ਼ੂ ਵੀ ਅੱਧੇ ਰਹਿ ਗਏ ਬਿਨਾਂ ਪਾਣੀ ਤੋਂ।
ਠੀਕ ਹੈ, ਖੜੋ।